ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਆਪਾਂ ਇੱਕ ਪੰਜਾਬੀ ਹਾਂ ਤੇ ਤੁਹਾਨੂੰ ਪਤਾ ਹੈ ਕਿ ਪੰਜਾਬੀ ਕੋਈ ਵੀ ਚੀਜ਼ ਵੇਸਟ ਨਹੀਂ ਕਰਦੇ। ਆਪਣੇ ਕੋਲ ਥੋੜੀ ਜਿਹੀ ਦਲੇ ਮਸਰਾਂ ਦੀ ਦਾਲ ਤੇ ਥੋੜੀ ਜਿਹੀ ਕੜੀ ਪਈ ਸੀ ਰਾਤ ਵਾਲੀ, ਤੇ ਆਪਾਂ ਉਹਨਾਂ ਨੂੰ ਦੋਨਾਂ ਨੂੰ ਮਿਲਾ ਕੇ ਇੰਨੇ ਜ਼ਿਆਦਾ ਟੇਸਟੀ ਤੇ ਇੰਨੇ ਜ਼ਿਆਦਾ ਯੰਮੀ ਪਰੌਂਠੇ ਤਿਆਰ ਕੀਤੇ ਹਨ, ਤੇ ਮੈਂ ਕਿਹਾ ਚਲੋ ਇਹ ਰੈਸਪੀ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ। ਬਹੁਤ ਹੀ ਫਟਾਫਟ ਬਣ ਕੇ ਤਿਆਰ ਹੋ ਜਾਂਦੇ ਹਨ, ਟੇਸਟੀ ਵੀ ਬਹੁਤ ਜ਼ਿਆਦਾ ਬਣਦੇ ਹਨ। ਇਹ ਦੇਖੋ ਕਿੰਨੇ ਸੌਫਟ ਬਣੇ ਹਨ ਤੇ ਮੂੰਹ ਦੇ ਵਿੱਚ ਪਾਉਂਦਿਆਂ ਸਾਰ ਹੀ ਪਰੌਂਠਾ ਆਪਣਾ ਘੁਲ ਜਾਂਦਾ ਹੈ। ਤੁਸੀਂ ਵੀ ਜ਼ਰੂਰ ਇੱਕ ਵਾਰੀ ਇਸ ਨੂੰ ਟਰਾਈ ਕਰਿਓ। ਚਲੋ ਸਭ ਤੋਂ ਪਹਿਲਾਂ ਆਪਾਂ ਇਸ ਦਾ ਆਟਾ ਤਿਆਰ ਕਰਦੇ ਹਾਂ। ਇੱਥੇ ਮੈਂ ਆਟਾ ਲੈ ਲਿਆ ਹੈ ਖਾਲੀ ਬਰਤਨ ਦੇ ਵਿੱਚ, ਤੁਸੀਂ ਆਪਣੇ ਹਿਸਾਬ ਦੇ ਨਾਲ ਆਟਾ ਜਿੰਨਾ ਮਰਜ਼ੀ ਲੈ ਸਕਦੇ ਹੋ। ਹੁਣ ਇਸ ਦੇ ਵਿੱਚ ਆਪਾਂ ਬਰੀਕ ਕੱਟੇ ਹੋਏ ਪਿਆਜ਼ ਐਡ ਕਰਾਂਗੇ। ਪਿਆਜ਼ਾਂ ਦੇ ਨਾਲ ਪਰਾਂਠਿਆਂ ਦਾ ਸਵਾਦ ਤਾਂ ਦੁੱਗਣਾ ਤਿੱਗਣਾ ਹੋ ਜਾਂਦਾ ਹੈ। ਹੁਣ ਇਸ ਦੇ ਵਿੱਚ ਆਪਾਂ ਇੱਥੇ ਹਰੀਆਂ ਮਿਰਚਾਂ ਤੇ ਅਦਰਕ ਦਾ ਪੇਸਟ ਕੁੱਟ ਲਿਆ ਸੀ ਤੇ ਉਹਨਾਂ ਨੂੰ ਇਸ ਦੇ ਵਿੱਚ ਐਡ ਕਰ ਦੇਵਾਂਗੇ, ਤੇ ਅੱਧਾ ਚਮਚਾ ਇੱਥੇ ਆਪਾਂ ਧਨੀਆ ਪਾਊਡਰ ਐਡ ਕਰਾਂਗੇ, ਅੱਧਾ ਚਮਚ ਗਰਮ ਮਸਾਲਾ ਤੇ ਅੱਧਾ ਚਮਚ ਸਾਬਤ ਜੀਰਾ ਐਡ ਕਰਾਂਗੇ, ਤੇ ਸਵਾਦ ਦੇ ਅਨੁਸਾਰ ਤੁਸੀਂ ਨਮਕ ਐਡ ਕਰ ਲਿਓ। ਤੇ ਥੋੜਾ ਜਿਹਾ ਕਲਰ ਵਾਸਤੇ ਇੱਥੇ ਆਪਾਂ ਇੱਕ ਤੋਂ ਦੋ ਪਿੰਚ ਹਲਦੀ ਪਾਊਡਰ ਐਡ ਕਰ ਲਵਾਂਗੇ। ਤੇ ਹੁਣ ਬਰੀਕ ਕੱਟਿਆ ਹੋਇਆ ਆਪਾਂ ਇਸ ਦੇ ਵਿੱਚ ਧਨੀਆ ਐਡ ਕਰਾਂਗੇ। ਤੇ ਇਹ ਦੇਖੋ ਇੱਥੇ ਆਪਾਂ ਕੜੀ ਦੇ ਵਿੱਚ ਹੀ ਦਾਲ ਐਡ ਕਰ ਲਈ ਸੀ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਹੁਣ ਇਸ ਆਟੇ ਦੇ ਵਿੱਚ ਐਡ ਕਰ ਲਵਾਂਗੇ ਤੇ ਇਸ ਦਾ ਬਹੁਤ ਹੀ ਮੁਲਾਇਮ ਜਿਹਾ ਆਟਾ ਗੁੰਨ ਕੇ ਤਿਆਰ ਕਰ ਲਵਾਂਗੇ। ਤੁਸੀਂ ਜ਼ਰੂਰ ਇਹ ਪਰੌਂਠੇ ਤਿਆਰ ਇੱਕ ਵਾਰੀ ਟਰਾਈ ਕਰਿਓ, ਇੰਨੇ ਜ਼ਿਆਦਾ ਟੇਸਟੀ ਬਣਦੇ ਹਨ ਕਿ ਤੁਸੀਂ ਵਾਰ-ਵਾਰ ਇਸ ਤਰ੍ਹਾਂ ਹੀ ਬਣਾ ਕੇ ਇਹਨਾਂ ਨੂੰ ਖਾਓਗੇ। ਇਹ ਇੱਕ ਬ੍ਰੇਕਫਾਸਟ ਦਾ ਬੈਸਟ ਆਪਸ਼ਨ ਹੈ, ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ। ਹੁਣ ਆਪਾਂ ਆਟੇ ਨੂੰ ਇਸ ਤਰ੍ਹਾਂ ਮਲ-ਮਲ ਕੇ ਗੁੰਨ ਲਵਾਂਗੇ। ਥੋੜਾ ਜਿਹਾ ਇਸ ਦੇ ਵਿੱਚ ਆਪਾਂ ਪਾਣੀ ਐਡ ਕਰਾਂਗੇ। ਉਸੇ ਬਰਤਨ ਦੇ ਵਿੱਚ ਆਪਾਂ ਥੋੜਾ ਪਾਣੀ ਪਾ ਲਿਆ ਹੈ ਜਿਸ ਦੇ ਵਿੱਚ ਆਪਾਂ ਕੜੀ ਸੀ, ਤੇ ਥੋੜਾ ਜਿਹਾ ਪਾਣੀ ਐਡ ਕਰਕੇ ਇਸ ਨੂੰ ਆਪਾਂ ਗੁੰਨ ਲਵਾਂਗੇ। ਤੁਸੀਂ ਇਸ ਦੇ ਵਿੱਚ ਅਜਵਾਇਣ ਵੀ ਐਡ ਕਰ ਸਕਦੇ ਹੋ। ਅਜਵਾਇਣ ਦੇ ਨਾਲ ਹੀ ਬਹੁਤ ਜ਼ਿਆਦਾ ਟੇਸਟ ਵਧੀਆ ਆਉਂਦਾ ਹੈ। ਮੈਨੂੰ ਥੋੜਾ ਯਾਦ ਭੁੱਲ ਗਿਆ ਸੀ ਤੇ ਇਸ ਲਈ ਮੈਂ ਇਸ ਦੇ ਵਿੱਚ ਅਜਵਾਇਣ ਐਡ ਨਹੀਂ ਕੀਤੀ। ਇਸ ਤਰ੍ਹਾਂ ਆਪਾਂ ਹੁਣ ਮੁੱਕੀਆਂ ਦੇ ਨਾਲ ਆਟੇ ਨੂੰ ਗੁੰਨ ਲਵਾਂਗੇ। ਇਸ ਤਰ੍ਹਾਂ ਆਟਾ ਗੁੰਨਣ ਦੇ ਨਾਲ ਬਹੁਤ ਹੀ ਮੁਲਾਇਮ ਆਟਾ ਗੁੱਝ ਕੇ ਤਿਆਰ ਹੁੰਦਾ ਹੈ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ, ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਲਓ ਜੀ, ਆਪਣਾ ਆਟਾ ਹੁਣ ਗੁੱਝ ਕੇ ਬਹੁਤ ਵਧੀਆ ਤਿਆਰ ਹੋ ਚੁੱਕਾ ਹੈ। ਹੁਣ ਇਸ ਨੂੰ ਆਪਾਂ ਕਵਰ ਕਰਕੇ ਰੱਖ ਦਵਾਂਗੇ।
ਆਪਾਂ ਪੰਜ ਮਿੰਟ ਲਈ ਕਵਰ ਕਰਕੇ ਆਟੇ ਨੂੰ ਰੱਖ ਦਵਾਂਗੇ। ਹੁਣ ਆਪਾਂ ਇੱਥੇ ਇਸ ਦੇ ਪਰੌਂਠੇ ਬਣਾਉਣੇ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਇੱਕ ਪੇੜਾ ਲਵਾਂਗੇ ਤੇ ਹੁਣ ਇਸ ਨੂੰ ਸੁੱਕਾ ਆਟਾ ਲਗਾ ਕੇ ਆਪਾਂ ਚੁੰਡ ਲਵਾਂਗੇ। ਤੁਸੀਂ ਪੇੜਾ ਆਪਣੇ ਹਿਸਾਬ ਨਾਲ ਵੱਡਾ ਜਾਂ ਛੋਟਾ ਲੈ ਸਕਦੇ ਹੋ। ਤੇ ਹੁਣ ਇਸ ਨੂੰ ਆਪਾਂ ਸੁੱਕਾ ਆਟਾ ਲਗਾ ਕੇ ਇਸ ਦੀ ਛੋਟੀ ਜਿਹੀ ਰੋਟੀ ਵੇਲ ਲਵਾਂਗੇ। ਤੁਸੀਂ ਸਿੰਪਲ ਇਸ ਤਰ੍ਹਾਂ ਰੋਟੀਆਂ ਵੀ ਬਣਾ ਸਕਦੇ ਹੋ, ਪਰ ਪਰੌਂਠਾ ਬਣਾਉਣ ਤੇ ਬਹੁਤ ਹੀ ਜ਼ਿਆਦਾ ਵਧੀਆ ਬਣਦਾ ਹੈ। ਹੁਣ ਇਸ ਦੇ ਉੱਪਰ ਆਪਾਂ ਦੇਸੀ ਘਿਓ ਲਗਾ ਦੇਵਾਂਗੇ ਤੇ ਇਸ ਨੂੰ ਇਸ ਤਰ੍ਹਾਂ ਫੋਲਡ ਕਰ ਲਵਾਂਗੇ। ਇਹ ਇੰਨਾ ਜ਼ਿਆਦਾ ਮੁਲਾਇਮ ਬਣਦਾ ਹੈ ਕਿ ਜਦੋਂ ਆਪਾਂ ਇਸ ਨੂੰ ਮੂੰਹ ਦੇ ਵਿੱਚ ਪਾਉਂਦੇ ਹਾਂ ਤੇ ਇਹ ਮਿੰਟਾਂ ਦੇ ਵਿੱਚ ਹੀ ਜਿਸ ਤਰ੍ਹਾਂ ਆਪਾਂ ਕੋਈ ਬਰਫੀ ਖਾਂਦੇ ਹਾਂ, ਇਸ ਤਰ੍ਹਾਂ ਘੁਲ ਜਾਂਦਾ ਹੈ। ਹੁਣ ਇਸ ਨੂੰ ਆਪਾਂ ਚੁੰਡ ਕੇ ਇਸ ਦਾ ਪਰੌਂਠਾ ਵੇਲ ਲਵਾਂਗੇ। ਹੁਣ ਆਪਣਾ ਪਰੌਂਠਾ ਬਣ ਚੁੱਕਾ ਹੈ ਤੇ ਹੁਣ ਆਪਣਾ ਦੂਸਰੀ ਸਾਈਡ ਤੇ ਤਵਾ ਵੀ ਗਰਮ ਹੋ ਚੁੱਕਾ ਹੈ। ਹੁਣ ਆਪਾਂ ਪਰੌਂਠੇ ਨੂੰ ਤਵੇ ਦੇ ਉੱਪਰ ਪਾ ਦੇਵਾਂਗੇ। ਪਰੌਂਠੇ ਨੂੰ ਆਪਾਂ ਲੋ ਫਲੇਮ ਦੇ ਉੱਪਰ ਹੀ ਪਕਾਵਾਂਗੇ, ਕਿਉਂਕਿ ਲੋ ਫਲੇਮ ਤੇ ਪਕਾਉਣ ਦੇ ਨਾਲ ਇਹ ਬਹੁਤ ਹੀ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੁੰਦਾ ਹੈ। ਇੱਕ ਸਾਈਡ ਤੋਂ ਥੋੜ੍ਹਾ ਜਿਹਾ ਸਿਕਣ ਤੇ ਇਸ ਨੂੰ ਆਪਾਂ ਪਲਟ ਲਵਾਂਗੇ। ਹੁਣ ਇੱਥੇ ਆਪਾਂ ਦੇਸੀ ਘਿਓ ਲਗਾ ਲਵਾਂਗੇ। ਦੇਸੀ ਘਿਓ ਦੇ ਪਰੌਂਠੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਹਨ। ਤੁਸੀਂ ਕੋਈ ਵੀ ਤੇਲ ਲਗਾ ਸਕਦੇ ਹੋ। ਹੁਣ ਇਸੇ ਤਰ੍ਹਾਂ ਦੂਸਰੀ ਸਾਈਡ ਤੇ ਵੀ ਆਪਾਂ ਭਰ ਭਰ ਕੇ ਘਿਓ ਲਗਾਵਾਂਗੇ। ਤੁਹਾਨੂੰ ਪਤਾ ਹੈ ਕਿ ਪੰਜਾਬੀ ਖਾਣ ਪੀਣ ਦੇ ਸ਼ੌਕੀਨ ਹੁੰਦੇ ਹਨ ਤੇ ਦੁੱਧ, ਘਿਓ, ਲੱਸੀ ਤੇ ਇਹਨਾਂ ਦੀ ਫੇਵਰੇਟ ਹੁੰਦੀ ਹੈ। ਹੁਣ ਇਸੇ ਤਰ੍ਹਾਂ ਆਪਾਂ ਦੋਨਾਂ ਸਾਈਡਾਂ ਤੋਂ ਇਸ ਨੂੰ ਘਿਓ ਲਗਾ ਕੇ ਥੋੜ੍ਹਾ ਜਿਹਾ ਪ੍ਰੈਸ ਕਰਕੇ ਹਲਕੇ ਹੱਥਾਂ ਦੇ ਨਾਲ ਪਕਾ ਲਵਾਂਗੇ। ਥੋੜ੍ਹਾ ਥੋੜ੍ਹਾ ਪ੍ਰੈਸ ਕਰਕੇ ਪਕਾਉਣ ਦੇ ਨਾਲ ਪਰੌਂਠੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣਦੇ ਹਨ। ਇਹ ਦੇਖੋ ਜੀ, ਆਪਣਾ ਪਰੌਂਠਾ ਕਿੰਨਾ ਵਧੀਆ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਇਸ ਨੂੰ ਆਪਾਂ ਤਵੇ ਤੋਂ ਉਤਾਰ ਲਵਾਂਗੇ। ਇਸੇ ਤਰ੍ਹਾਂ ਬਾਕੀ ਪਰੌਂਠੇ ਵੀ ਆਪਾਂ ਤਿਆਰ ਕਰ ਲਵਾਂਗੇ। ਮੇਰੇ ਕਹਿਣ ਤੇ ਇੱਕ ਵਾਰੀ ਪਲੀਜ਼ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ। ਇੱਕ ਤੇ ਆਪਣੀ ਜੋ ਵੀ ਸਬਜ਼ੀ ਦਾਲ ਹੁੰਦੀ ਹੈ ਉਹ ਵੇਸਟ ਨਹੀਂ ਜਾਂਦੀ, ਦੂਸਰਾ ਆਪਣਾ ਬ੍ਰੇਕਫਾਸਟ ਬਹੁਤ ਜਲਦੀ ਬਣ ਜਾਂਦਾ ਹੈ ਤੇ ਤੀਸਰਾ ਇਹ ਬਹੁਤ ਹੀ ਜ਼ਿਆਦਾ ਟੇਸਟੀ ਵੀ ਬਣਦੇ ਹਨ।
ਹੁਣ ਆਪਣੇ ਪਰੌਂਠੇ ਬਣ ਕੇ ਤਿਆਰ ਹੋ ਚੁੱਕੇ ਹਨ ਤੇ ਆਪਾਂ ਇਸ ਨੂੰ ਹੁਣ ਸਰਵ ਕਰ ਲਵਾਂਗੇ। ਇਸ ਨੂੰ ਤੁਸੀਂ ਚਾਹ, ਕੌਫੀ ਕਿਸੇ ਵੀ ਚੀਜ਼ ਦੇ ਨਾਲ ਖਾ ਸਕਦੇ ਹੋ, ਪਰ ਮੈਂ ਇੱਥੇ ਦਹੀਂ ਤੇ ਅਚਾਰ ਦੇ ਨਾਲ ਸਰਵ ਕਰ ਰਹੀ ਹਾਂ। ਤੇ ਦੇਖੋ ਕਿੰਨੇ ਵਧੀਆ ਪਰੌਂਠੇ ਆਪਣੇ ਬਣ ਕੇ ਤਿਆਰ ਹੋਏ ਹਨ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇੱਕ ਪਰੌਂਠਾ ਕਿ ਕਿੰਨਾ ਜ਼ਿਆਦਾ ਸੌਫਟ ਬਣਿਆ ਹੈ। ਇਹ ਦੇਖੋ ਜੀ, ਆਪਣੇ ਪਰੌਂਠੇ ਕਿੰਨੇ ਵਧੀਆ ਸੌਫਟ ਬਣ ਕੇ ਤਿਆਰ ਹੋਏ ਹਨ। ਤੁਸੀਂ ਜ਼ਰੂਰ ਇਸ ਨੂੰ ਟਰਾਈ ਕਰਿਓ ਇੱਕ ਵਾਰੀ ਤੇ ਮੈਨੂੰ ਆਪਣਾ ਫੀਡਬੈਕ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਪਰੌਂਠੇ ਕਿੱਦਾਂ ਦੇ ਲੱਗੇ। ਹੁਣ ਆਪਾਂ ਇਹਨਾਂ ਨੂੰ ਟੇਸਟ ਕਰਦੇ ਹਾਂ, ਇੰਜੋਏ ਕਰਦੇ ਹਾਂ। ਤੁਸੀਂ ਵੀ ਬਣਾਇਓ, ਖਾਇਓ, ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।